ਦਿਵਸ ਜਿੱਥੇ ਕਿ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਉੱਥੇ ਹੀ ਕਾਰਗਲ ਦੀ ਜੰਗ ਦੌਰਾਨ ਸ਼ਹੀਦ ਹੋਏ ਜਵਾਨਾਂ ਨੂੰ ਵੀ ਯਾਦ ਕੀਤਾ ਜਾ ਰਿਹਾ ਉਸੇ ਦੇ ਚਲਦੇ ਸਾਰਾ ਦੇਸ਼ ਸ਼ਹੀਦ ਪ੍ਰਵੀਨ ਕੁਮਾਰ ਦੀ ਯਾਦ ਵਿੱਚ ਬਣੀ ਪਾਰਕ ਵਿੱਚ ਅੱਜ ਕੈਬਨਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਦੀ ਨੋ ਐਡਵੋਕੇਟ ਅਮਨਦੀਪ ਕੌਰ ਢਾਲੀਵਾਲ ਦੇ ਵੱਲੋਂ ਸ਼ਹੀਦ ਪ੍ਰਵੀਨ ਕੁਮਾਰ ਦੀ ਮਾਤਾ ਸੁਮਿਤਰਾ ਦੇਵੀ ਨੂੰ ਨਾਲ ਲੈ ਕੇ ਸ਼ਹੀਦ ਪ੍ਰਵੀਨ ਕੁਮਾਰ ਨੂੰ ਸ਼ਰਧਾ ਦੇ ਫੁੱਲ ਪੇਂਟ ਕੀਤੇ ਗਏ ਉੱਥੇ ਹੀ ਸ਼ਹੀਦ ਪ੍ਰਵੀਨ ਕੁਮਾਰ ਦੀ ਯਾਦ ਵਿੱਚ ਪੌਦੇ ਲਗਾਏ ਗਏ ਅਸਮੋਕੇ ਤੇ ਐਡਵੋਕੇਟ ਰਮਨਦੀਪ ਕੌਰ ਤਾਲੀਵਾਲ ਨੇ ਕਿਹਾ ਕਿ ਕਾਰਗਿਲ ਦੇ ਜੰਗ ਦੌਰਾਨ ਸ਼ਹੀਦ ਹੋਏ ਪ੍ਰਵੀਨ ਕੁਮਾਰ ਦੀ ਯਾਦ ਵਿੱਚ ਅੱਜ ਉਹਨਾਂ ਨੂੰ ਸ਼ਰਦਾ ਦੇ ਫੁੱਲ ਪੇਂਚ ਕੀਤੇ ਗਏ ਹਨ ਤੇ ਪੌਦੇ ਲਗਾਏ ਗਏ ਹਨ। ਅੱਜ ਤੇ ਸਾਡੇ ਸ਼ਹੀਦ ਕਾਰਗਿਲ ਦੇ ਦੌਰਾਨ ਜਿਹੜੀ ਆਪਣੀ ਕਾਰ ਦੀ ਲੜਾਈ ਦੇ ਦੌਰਾਨ ਸ਼ਹੀਦ ਹੋਏ ਪ੍ਰਵੀਨ ਕੁਮਾਰ ਜੀ ਜਿਸ ਨੂੰ ਸਾਡੇ ਐਡਵੋਕੇਟ ਕਰਨ ਆਏ ਸੀ ਬੜਾ ਔਖਾ ਟਾਈਮ ਸੀ ਆਉਣਾ ਦੇ ਮਾਤਾ ਜੀ ਨੇ ਸਾਡੇ ਨਾਲ ਲੈ ਉਹਨਾਂ ਦੀ ਯਾਦ ਚਿੱਤੇ ਸ਼ਹਿਰ ਵਾਸੀਆਂ ਨੇ ਇੱਥੇ ਪਾਰਕ ਵੀ ਬਣਾਇਆ ਹੈ।

ਇੰਨਾ ਮਾਣ ਹੈ ਆਪਣੇ ਪੁੱਤ ਨੂੰ ਬਹੁਤ ਮਾਣ ਹੈ ਆ ਵੀ ਚਲੋ ਦੁਨੀਆ ਦੇ ਨਾਮ ਕਰਕੇ ਕੀ ਆ ਬਾਪ ਦਾ ਅਸੀਂ ਬੜੇ ਪਾਰਕ ਚੋਂਦੇ ਜੇ ਪੁੱਤ ਦੀ ਗਾਰ ਬੜੀ ਯਾਦ ਆਉਂਦੀ ਹੈ ਪਿਓ ਦਾ ਅਤਿ ਸੇਵਾ ਕਰਦੇ ਹੁੰਦੇ ਸੀ ਦੁੱਤਿਆਂ ਨੂੰ ਪਾਣੀ ਪੰਡੇ ਨਾਲ ਨਮਸਕਾਰ ਕਰਦੇ ਸੀ ਵੀ ਆਪਣੇ ਜੀ ਦੇ ਜਾਤਿਕ ਤਕ ਤੇ ਭੁੱਲਦੀ ਨਹੀਂ ਜੀ ਅੱਜ 25 ਸਾਲ ਹੋ ਗਏ ਨੇ ਹਾਂਜੀ ਇੰਨੀ ਆ ਕਿ ਜਾਦਾਂ ਨੇ ਬਹੁਤ ਯਾਦ ਆਉਂਦਾ ਆ ਭੁੱਲਦੇ ਹੀ ਨਹੀਂ ਜਦੋਂ ਮਾਰਤ ਮੰਗਿਆ